Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਬੁਲਾਏ ਗਏ ਖਾਸ ਸੈਸ਼ਨ ਤੋਂ ਬਾਅਦ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਇਸ ਮੁੱਦੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ ਨੇ। ਇਸੇ ਮੁੱਦੇ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ Punjab ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਚਾਹੇ ਕਾਂਗਰਸ ਹੋਵੇ, ਸ਼੍ਰੋਮਣੀ akali dal, BJP ਜਾਂ ਫਿਰ ਸੱਤਾਧਾਰੀ ਪਾਰਟੀ, ਸਾਰੀਆਂ ਪਾਰਟੀਆਂ Punjab ਦੇ ਪਾਣੀਆਂ ਦੇ ਮੁੱਦੇ ਤੇ ਇਕਜੁੱਟ ਨਜ਼ਰ ਆਈਆਂ ਨੇ। BJP ਦੇ ਸੀਨੀਅਰ ਆਗੂ ਅਸ਼ਵਨੀ ਸ਼ਰਮਾ ਵੱਲੋਂ ਵੀ ਇਸ ਮੁੱਦੇ ਤੇ ਪ੍ਰੈਸ ਦੇ ਅੱਗੇ ਬਿਆਨ ਜਾਰੀ ਕੀਤਾ ਗਿਆ। ਅਸ਼ਵਨੀ ਸ਼ਰਮਾ ਨੇ ਕਿਹਾ ਕਿ BJP ਆਪਣੇ ਪੁਰਾਣੇ ਸਟੈਂਡ ਤੇ ਕਾਇਮ ਹੈ। BJP ਨੇ ਵੱਖੋ ਵੱਖਰੇ ਸਮੇਂ ਦੇ ਵਿੱਚ Punjab ਦੇ ਕਿਸਾਨਾਂ ਦੇ ਨਾਲ BJP ਖੜੀ ਹੋਈ ਹੈ। ਪਾਣੀਆਂ ਦੇ ਮੁੱਦੇ ਤੇ BJP ਦਾ ਸਟੈਂਡ ਹਮੇਸ਼ਾ Punjab ਦੇ ਪੱਖ ਦੇ ਵਿੱਚ ਰਿਹਾ। ਅਸ਼ਵਨੀ ਸ਼ਰਮਾ ਨੇ ਕਿਹਾ ਕਿ Punjab ਤੇ ਪੰਜਾਬੀਆਂ ਦੇ ਪੱਖ ਦੇ ਵਿੱਚ ਉਹ ਇਸ ਵਾਰ ਵੀ ਆਪਣੀ ਆਵਾਜ਼ ਬੁਲੰਦ ਕਰਦੇ ਨੇ ਅਤੇ ਉਹ ਚਾਹੁੰਦੇ ਨੇ ਕਿ Punjab ਦਾ ਪਾਣੀ, Punjab ਦਾ ਹੱਕ Punjab ਨੂੰ ਮਿਲੇ, ਪਰ ਇਸ ਦੇ ਨਾਲ ਨਾਲ ਗੁਆਂਢੀ ਸੂਬਿਆਂ ਦੇ ਨਾਲ ਜਿਹੜੇ Punjab ਦੇ ਸੰਬੰਧ ਨੇ ਉਹ ਵੀ ਤਣਾਅਪੂਰਨ ਨਾ ਹੋਣ। ਉਹ ਇਹ ਵੀ ਚਾਹੁੰਦੇ ਨੇ ਕਿ ਜਿਹੜੀ ਸੱਤਾ ਹੈ, ਜਿਹੜੀ ਸਿਆਸਤ ਹੈ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਚੱਲੇ। ਇਸ ਤੋਂ ਇਲਾਵਾ ਅਸ਼ਵਨੀ ਸ਼ਰਮਾ ਨੇ ਹੋਰ ਵੀ ਕਈ ਆਪਣੇ ਵਿਚਾਰ ਸਾਂਝੇ ਕੀਤੇ ਨੇ, ਆਓ ਸੁਣ ਲੈਂਦੇ ਹਾਂ ਉਹਨਾਂ ਵੱਲੋਂ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ Punjab ਦੇ ਪਾਣੀਆਂ ਦੇ ਮੁੱਦੇ ਤੇ ਜਿਹੜੇ ਵਿਚਾਰ ਸਾਂਝੇ ਕੀਤੇ ਨੇ, ਆਓ ਉਹ ਵਿਚਾਰ ਸੁਣ ਲੈਂਦੇ ਹਾਂ।
ਸਾਨੂੰ ਹੀ ਸੁਣਨਾ ਨਾ।
ਅਸ਼ਵਨੀ ਜੀ, ਅੱਜ ਤੁਹਾਡਾ ਕੀ ਸਟੈਂਡ ਰਹੇਗਾ ਵਿਧਾਨ ਸਭਾ?
ਨਹੀਂ, ਦੇਖੋ, Punjab ਦੇ ਪਾਣੀਆਂ ਦੇ ਮਸਲੇ ਤੇ BJP ਦਾ ਅੱਜ ਦਾ ਨਹੀਂ, ਬੜਾ ਪੁਰਾਣਾ ਸਟੈਂਡ ਹੈ। Punjab 'ਚ ਸਰਕਾਰ ਚਾਹੇ ਕੈਪਟਨ ਸਾਹਿਬ ਦੀ ਰਹੀ ਹੋਏ, ਚਾਹੇ ਬਾਦਲ ਸਾਹਿਬ ਦੀ ਰਹੀ ਹੋਏ, ਚਾਹੇ ਬੇਅੰਤ ਸਿੰਘ ਜੀ ਦੀ ਰਹੀ ਹੋਏ, ਸਾਡੇ ਜਿਹੜੇ ਪਾਰਟੀ ਦੇ ਉਸ ਵੇਲੇ ਨੇਤਾ, ਚਾਹੇ ਟੰਡਨ ਜੀ ਹੋਣ, ਚਾਹੇ ਮਿੱਤਲ ਜੀ ਹੋਣ, ਚਾਹੇ ਕਾਲੀਆ ਜੀ ਵਿਧਾਇਕ ਦਲ ਦੇ ਨੇਤਾ ਦੇ ਰੂਪ 'ਚ ਰਹੇ ਹੋਣ, ਅਸੀਂ ਚਾਹੇ ਐਸ ਵਾਈ ਐਲ ਦਾ ਮਾਮਲਾ ਆਇਆ, ਸਾਡਾ ਹਮੇਸ਼ਾ ਸਟੈਂਡ ਜਿਹੜਾ ਉਹ Punjab ਪੱਖੀ ਰਿਹਾ ਹੈ, ਅੱਜ ਵੀ Punjab ਪੱਖੀ ਹੀ ਸਟੈਂਡ ਹੈ। ਔਰ ਅਸੀਂ ਪੂਰੀ ਤਰ੍ਹਾਂ ਨਾਲ ਪਾਣੀ ਦੇ ਮਾਮਲੇ ਦੇ ਅੰਦਰ Punjab ਦੇ ਨਾਲ ਖੜੇ ਹਾਂ, ਪੰਜਾਬੀਆਂ ਨਾਲ ਖੜੇ ਹਾਂ, Punjab ਦੇ ਕਿਸਾਨਾਂ ਨਾਲ ਖੜੇ ਹਾਂ। ਲੇਕਿਨ ਹਾਊਸ ਦੇ ਅੰਦਰ ਪ੍ਰਸ਼ਨ ਵੀ ਕੁਝ ਖੜੇ ਹੁੰਦੇ ਨੇ। ਇਹ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਇਹ ਬਣੇ ਦੇ ਤਿੰਨ ਸਾਲ ਹੋਏ ਨੇ। ਬਾਈ ਦੇ ਅੰਦਰ ਪਾਣੀ ਕਿੰਨਾ ਦਿੱਤਾ, ਤੇਈ ਦੇ ਅੰਦਰ ਪਾਣੀ ਕਿੰਨਾ ਦਿੱਤਾ, ਚੌਵੀ ਚ ਕਿੰਨਾ ਪਾਣੀ ਦਿੱਤਾ? ਔਰ ਜੋ ਮੇਰੇ ਕੋਲ ਸੂਚਨਾ ਨੇ, ਹਮੇਸ਼ਾ ਉਹਨਾਂ ਹਰਿਆਣਾ ਦੇ ਕੋਟੇ ਤੋਂ ਇਹਨਾਂ ਦਿਨਾਂ ਦੇ ਅੰਦਰ ਥੋੜਾ ਜ਼ਿਆਦਾ ਪਾਣੀ ਜਿਹੜਾ ਉਹ ਜਾਂਦਾ ਰਿਹਾ। ਅੱਜ ਕੀ ਕਾਰਨ ਆ ਗਿਆ? ਇਹ ਤਾਂ ਪ੍ਰਸ਼ਨ ਸਾਡਾ ਇੱਕ ਬਣਦਾ ਹੀ ਹੈ ਨਾ ਕਿ ਪਹਿਲਾਂ ਤੇ ਲੱਡੂ ਆਪਸ 'ਚ ਭੋਰਦੇ ਰਹੇ, ਅੱਜ ਜਿਸ ਵੇਲੇ ਕਿ ਦੇਸ਼ ਦਾ ਇੱਕ ਪੜੋਸੀ ਰਾਜ ਦੇ ਨਾਲ ਤਣਾਅਪੂਰਨ ਸਥਿਤੀ 'ਚ ਹੈ। ਜਿਸ ਵੇਲੇ ਸਟੇਟ ਔਰ ਕੇਂਦਰ ਇਕਜੁੱਟ ਨਜ਼ਰ ਆਣੇ ਚਾਹੀਦੇ ਆ, ਇੱਕ ਏਕਾ ਨਜ਼ਰ ਆਣਾ ਚਾਹੀਦਾ ਹੈ, ਉਸ ਵੇਲੇ ਅਸੀਂ ਸਟੇਟਾਂ ਦੇ ਅੰਦਰ ਅਨਰੈਸਟ ਪੈਦਾ ਕਰ ਰਹੇ ਹਾਂ। ਹੁਣ ਵੀ ਸਾਡੀ ਸਰਬਦਲੀय ਬੈਠਕ ਦੇ ਅੰਦਰ ਵੀ ਪਾਰਟੀ ਦਾ ਸਟੈਂਡ ਬੜਾ ਸਾਫ਼ ਸੀ। ਅੱਜ ਵੀ ਸਾਡਾ ਇਹ ਕਹਿਣਾ ਹੈ ਕਿ ਅਨੇਕ ਵਾਰ ਅਸੈਂਬਲੀ ਦੇ ਅੰਦਰ ਇਹ ਮਤੇ ਆਏ ਨੇ, ਅਨੇਕ ਵਾਰ ਸਾਰੀਆਂ ਹੀ ਪਾਰਟੀਆਂ ਨੇ ਇੱਕ ਮੁਸ਼ਤਾ ਹੋ ਕੇ ਆਪਣਾ ਇਕਜੁੱਟਤਾ ਦਰਸਾਈ ਹੈ। ਅੱਜ ਵੀ ਸਾਰਿਆਂ ਨੇ ਇਕਜੁੱਟਤਾ ਦਰਸਾਣੀ ਹੈ, ਲੇਕਿਨ ਇਹਦਾ ਸਮਾਧਾਨ ਤਾਂ ਕਿਤੇ ਕੱਢਣਾ ਹੀ ਪੈਣਾ ਨਾ, ਹੱਲ ਤਾਂ ਕੱਢਣਾ ਹੀ ਪੈਣਾ ਨਾ, ਔਰ ਇਹ ਬਾਤਚੀਤ ਦੇ ਮਾਧਿਅਮ ਨਾਲ ਹੀ ਹੋਣਾ। ਮਾਨੋ ਕੇਂਦਰ ਦੇ ਨਾਲ ਕੋਈ ਸ਼ੰਕਾਵਾਂ ਨੇ, ਉਹ ਵੀ ਬਹਿ ਕੇ ਹੱਲ ਹੋਣੀ ਹੈ। ਹਰਿਆਣਾ ਨੂੰ ਅਗਰ ਤੁਸੀਂ ਪਿਛਲੇ ਸਾਲ ਪਾਣੀ ਜ਼ਿਆਦਾ ਦੇਤਾ, ਉਸ ਤੋਂ ਪਿਛਲੇ ਸਾਲ ਜ਼ਿਆਦਾ ਦੇਤਾ, ਇਸ ਵਾਰ ਪ੍ਰਸ਼ਨ ਕੋਈ ਖੜਾ ਹੋ ਗਿਆ, ਕਲਾਈਮੈਕਸ ਵੀ ਚੇਂਜ ਹੁੰਦਾ। ਔਰ ਇਹ ਦਸ ਪੰਦਰਾਂ ਦਿਨਾਂ ਬਾਅਦ ਕਈ ਵਾਰੀ ਬਰਸਾਤ ਜੇ ਚੰਗੀ ਪੈ ਗਈ ਤੇ ਪਾਕਿਸਤਾਨ ਨੂੰ ਵੀ ਰੋੜ ਦਿੰਦੇ ਆਪਾਂ ਪਾਣੀ ਵੀ।
ਪਿਛਲੇ ਸਾਲ ਜ਼ਿਆਦਾ ਦੇ ਦਿੱਤਾ, ਹੁਣ ਵੀ ਜ਼ਿਆਦਾ ਦੇ ਦੇਣਾ ਚਾਹੀਦਾ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਦੇਖੋ ਮੇਰੇ ਮੂੰਹ ਤੋਂ ਸ਼ਬਦ ਨਹੀਂ ਪਾਣੇ, ਮੈਂ ਇਹ ਗੱਲ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਕਿ ਅੱਜ ਇਹ ਕਿਉਂ ਗੱਲ ਪੈਦਾ ਹੋਈ ਹੈ? ਜੇ ਉਸ ਵੇਲੇ ਉਸ ਵੇਲੇ ਤੁਸੀਂ ਆਪਸ 'ਚ ਬਹਿ ਕੇ ਸੈਟਲਮੈਂਟ ਕਰਦੇ ਰਹੇ ਹੋ ਤੇ ਆਪਸ 'ਚ ਪਹਿਲਾਂ ਭੋਰ ਲਏ।